ਚੰਡ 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 ਰੇਡ ਤੇ ਗਏ ਐਸਐਚਓ ਨੂੰ ਚੰਡ ਦਾ ਜਵਾਬ ਚੰਡ ਨਾਲ ਚੰਡ ਨਾਲ ਚੰਡ ਨਾਲ ਹਮ ਤੇ ਕਰੋ ਇਹ ਤਸਵੀਰਾਂ ਨੇ ਨਾਬਾ ਦੀ ਇੱਕ ਫੈਕਟਰੀ 'ਚ ਰੇਡ ਦੀਆਂ ਜਿੱਥੇ ਕਿ ਕਾਪੀਰਾਈਟ ਮਾਮਲੇ ਦੇ ਵਿੱਚ ਇੱਕ ਪਾਈਪ ਫੈਕਟਰੀ 'ਚ ਰੇਡ ਹੋ ਰਹੀ ਸੀ ਸਭ ਕੁਝ ਠੀਕ ਚੱਲ ਰਿਹਾ ਸੀ ਅਚਾਨਕ ਪਲਾਂ ਦੇ ਵਿੱਚ ਗੁੱਥਮ ਗੁੱਥਾ ਹੋ ਗਏ ਐਸਚੋ ਤੇ ਫੈਕਟਰੀ ਮਾਲਕ ਦੇਖੋ ਐਸਚੋ ਜਵਾਬ ਬਦਦੇ ਤੇ ਛੰਡ ਮਾਰਤੇ ਬਸ ਫਿਰ ਕਿਸੇ ਜਵਾਬ 'ਚ ਛੰਡ ਤੇ ਬਦਲੇ ਚਾਂਡ ਆ ਗਈ ਤੇ ਉਸ ਤੋਂ ਬਾਅਦ ਖਲਾਰਾ ਪੈ ਗਿਆ ਤੇ ਇਸ ਤੋਂ ਬਾਅਦ ਪੁਲਿਸ ਨੂੰ ਗੁੱਸਾ ਆਣਾ ਸੀ ਵਪਾਰੀ ਨੂੰ ਹਿਰਾਸਤ ਚ ਲੈ ਲਿਆ ਗਿਆ ਤੇ ਜਦੋਂ ਵਪਾਰੀ ਨੂੰ ਹਿਰਾਸਤ ਚ ਲੈ ਲਿਆ ਗਿਆ ਤੇ ਵਪਾਰੀ ਦੇ ਮਗਰ ਵਪਾਰੀ ਵੀ ਆ ਗਏ ਹੁਣ ਕੌਣ ਸਹੀ ਆਇਆ ਕੌਣ ਗਾਲ ਇਸ ਗਾਲ ਦਾ ਅੰਦਾਜ਼ਾ ਆਪ ਲਾੜੋ ਤੇ ਨਾਲ ਹੀ ਦੇਖ ਲਵੋ ਕੀ ਕਹਿ ਰਹੇ ਨੇ ਵਪਾਰੀ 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 ਤੜਪੇਲ ਪੰਜਾਬੀ ਟੀਵੀ ਲਈ ਜਤਿੰਦਰਪਾਲ ਖੇੜ ਦੀ ਰੋ ਕੁਝ ਗੱਲ ਕੋਈ ਗੱਲ ਚਲੋ ਬਈ ਯਾਰ ਕੁਛ ਮੇਰੀ ਗੱਲ ਸੁਣੋ ਜਿਹੜੇ ਦੁਕਾਨ ਤੋਂ ਫालतू ਨੂੰ ਉਹ ਤਾਂ ਬਾਹਰ ਚਲਾਓ ਚਲੋ ਯਾਰ ਬਾਹਰ ਚਲੋ ਤੁਸੀਂ ਰੋਕੀਦਾ ਇਹ ਆ ਜਾ ਕਾ ਇਹ ਆ ਜਾ ਕਾ ਇਹ ਆ ਜਾ ਗੱਲ ਗੱਲ ਤੇ ਗੱਲ ਤੇ ਠੀਕ ਠੀਕ ਹੁੰਦਾ ਗੱਲ ਤਾਂ ਥੋੜੀ ਗਲਤ ਹੈ ਥੋੜੀ ਗਲਤ ਹੈ ਅਸੀਂ ਬੈਠੇ ਆ ਦੋਨੋਂ ਕਹਿ ਰਹੇ ਆ ਨਾ ਬੰਦਾ ਹੋਰ ਘਾਹ ਰਿਹਾ ਜਿਹੜਾ ਜੌਰ ਦੇ ਆਉਂਦੇ ਹੋ အဲ့ဒါကို ਮਾਮਲਾ ਜੀ ਪੁਲਿਸ ਪ੍ਰਸ਼ਾਸਨ ਨਾਬਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਿਯਾਜ਼ ਧੱਕਾ ਕੀਤਾ ਗਿਆ ਹੈ ਉਸ ਦੇ ਉੱਪਰ ਨਜਾਇਜ਼ ਐਫ ਆਈ ਆਰ ਕਰਨੀ ਸੋਚ ਰਹੇ ਨੇ ਪਤਾ ਨਹੀਂ ਕਿਸੇ ਕੰਪਲੇਟ ਤੇ ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ ਸਾਨੂੰ ਕੁਝ ਨਹੀਂ ਪਤਾ ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ ਉਸ ਦੇ ਇੱਥੋਂ ਤੱਕ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਾ ਨੇ ਚੜ ਕੇ ਬਡਾਂਗਾ ਕੀਤਾ ਤੇ ਤੁਰੰਤੋਂ ਘਣ ਛੱਡਿਆ ਇਸ ਕਰਕੇ ਨਾਬਾ ਵਪਾਰ ਮੰਡ ਪ੍ਰਸ਼ਾਸਨ ਇਕੱਠਾ ਹੋਇਆ ਹੈ ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ ਅਸੀਂ ਹੋਰ ਤੱਕ ਇੱਥੇ ਇਸ ਨੂੰ ਬਿਲਕੁਲ ਸੰਘਰਸ਼ ਜਾਰੀ ਰੱਖਾਂਗੇ ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਗੱਲਾਂ ਚਲੋ ਸਕਦਾ ਹੈ ਜੀ ਕੀ ਗੱਲਬਾਤ ਕੀ ਹੋਈ ਸੀ ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਦੇਖਣਾ ਚਾਹੀਦਾ ਹੈ ਨਹੀਂ ਜੋ ਇਹ ਟੱਕਾ ਵਪਾਰੀ ਦੇ ਉੱਪਰ ਟੱਕਾ ਹੋ ਰਿਹਾ ਸਰਿਆ ਮਾਨ ਸਰਕਾਰ ਦੀ ਗੱਲ ਆ ਸਰ ਟੱਕਾ ਹੋਇਆ ਸੀ ਜੀ ਇਹ ਕਿਹੜੀ ਕੰਪਨੀ ਸੀ ਕਰਕੇ ਦੇਖੋ ਇਹ ਕੋਈ ਵੀ ਕੰਪਨੀ ਹੈ ਮੈਗਨਾ ਹੀ ਜੇ ਕੰਪਨੀ ਤੁਸੀਂ ਆ ਕੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਹਿ ਰਹੇ ਹੋ ਜਾਲੀ ਹੈ ਨਾਮ ਕੀ ਆਈ ਨਿਤਿੰਜਨ ਸਰ ਅੱਜ ਜਿਹੜਾ ਇਹ ਰੋਲਾ ਪਿਆ ਜੀ ਇਹ ਕੀ ਕਿਸ ਕਾਰਨ ਪਿਆ ਇਹ ਸਾਡੇ ਸੋੜਾ ਭਰਾ ਹੈ ਰਿਸ਼ਵ ਜੈਨ ਸੈਨੀਟਰੀ ਦਾ ਕੰਮ ਕਰਦੇ ਨੇ ਸਰਾ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ ਹੈ ਇਹ ਨਹੀਂ ਵੇਚ ਲੈ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ ਆਪਣੇ ਸੇਜੋ ਸਾਹਿਬ ਆ ਕੇ ਉਹਨਾਂ ਨੇ ਤਵਦੀਸ਼ ਕੀਤੀ ਅੰਦਰ ਆਏ ਥੋੜਾ ਬਹੁਤ ਆਪਸ ਵਿੱਚ ਬਹਿਸ ਹੋਇਆ ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਠੀਕ ਹੈ ਇਸ ਕੇਸ ਦੇ ਚੱਕਰ ਵਿੱਚ ਮਾਤਵਾਂ ਨੂੰ ਲੈ ਗਏ ਨੇ ਚੱਕੇ ਤੇ ਦੋਸਾਂ ਨੂੰ ਰਿਪੋਰਟ ਮਿਲੀ ਹੈ ਬਹੁਤ ਬੁੱਕ ਟੈਸ ਨੂੰ ਚਾਰੇ ਨੂੰ ਬਹੁਤ ਬੁਰਾ ਆ ਕਿਤਾ ਗਿਆ ਇਹ ਹੀ ਚਿਰ ਹੈ ਬਸ ਜੋ ਵੀ ਹੈ ਉਹ ਤੱਕਾ ਹੋ ਰਿਹਾ ਹੈ ਗੱਲ ਆਮ ਬਾਈ ਨਾਲ ਲੰਗ ਕਰਦੀ। ਦੇਖੋ ਇਹ ਗਲਤ ਹੈ। ਐਸਾ ਤਾਂ ਸਾਡਾ ਕੋਈ ਜਾਇਤ ਨਹੀਂ ਬੰਦਾ ਹੈ। ਠੀਕ ਹੈ ਨਾ? ਤੇ ਇਹ ਜੋ ਵੀ ਹੋਇਆ ਗਲਤ ਹੋਇਆ ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ। ਅਗਲਾ ਸਾਰਾ ਸੌਦਾ ਕੀ ਹੋਊਗਾ ਜੇ ਨਾ। ਉਸੰਦ ਸਾਡਾ ਬੰਦਾ ਵਾਪਸ ਚਾਹੀਦਾ ਜੀ। ਸਹੀ ਸਲਾਮਤ ਹੋ ਉਹਨਾਂ ਬੁਰਾਲ ਹੋਇਆ। ਦੇਖੋ ਉਹ ਵਾਪਸ ਚਾਹੀਦਾ ਬੰਦਾ। ਅਸੀਂ ਦੇਖੋ ਮੱਠੇ ਇੱਥੇ ਸਾਡਾ ਬੰਦਾ ਬਾਹਰ ਕਢਾਓ। ਇਹ ਸਾਡਾ ਅਪੀਲ ਹੈ ਜੀ। ਸਾਹ ਜੀ ਇਹਨਾਂ ਬਹੁਤ ਰੈਪੋਰਟਾਂ ਦੇ ਸ਼ਹਿਰ ਦੇ ਮੱਨੇਪਨ ਬਹੁਤ ਬਿਜ਼ਨਸਮੈਨ ਨੇ ਬਹੁਤ ਪੁਰਾਣੇ ਬਿਜ਼ਨਸਮੈਨ ਨੇ ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨਹੀਂ ਜੀ ਜੇ ਤੁਸੀਂ ਇਨਕੁਆਇਰੀ ਕਰਨੀ ਹੈ ਜਿੱਥੋਂ ਮਾਲ ਆਇਆ ਉਹਦੇ ਲਵੇ ਕਰ ਲਓ ਪੁਲਸਰ ਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਇਹਨਾਂ ਕੋਲੇ ਪੱਕੇ ਬਿੱਲ ਸੀ ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ऋषभ ਨੇ ਆਪਣਾ ਬਚਾਓ ਕੀਤਾ ਜਦੋਂ ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਹੈ ਜੇ ਪੱਤਰਕਾਰ ਭਾਈਚਾਰਾ ਮੇਰਾ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਆਤਮਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ ਇਹ ਦੁਕਾਨਦਾਰਾਂ ਨਾਲ ੱੱਕੇ ਸਹੀ ਅੱਜ ਰੇਸ਼ਮ ਵਾਲਾ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ ਐਨੀ ੱੱਕੇ ਸਹੀ ਨਹੀਂ ਹੋਣੀ ਚਾਹੀਦੀ ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ ਉਹਨਾਂ ਤੋਂ ਕਾਗਜ਼ ਪੱਤਰ ਲਓ ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਯਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ ਦੁਕਾਨਦਾਰਾਂ ਤੋਂ ਜਦੋਂ ਕੋਈ ਤੁਸੀਂ ਇਨਕੁਆਰੀ ਕਰਨ ਜਾਂਦੇ ਹੋ ਤਾਂ ਇਨਕੁਆਰੀ ਕਰੋ ਤੱਕੇਸ਼ਾਹੀ ਨਾ ਕਰੋ ਦੁਕਾਨਦਾਰ ਦਾ ਕਿਸ ਤਰ੍ਹਾਂ ਦੇਖਦੇ ਆਂ ਵੀ ਇਹ ਗੁੰਡਾ ਕਰਦੀ ਕੀ ਹੈ ਬਹੁਤ ਗਲਤ ਗੱਲ ਆ ਜੀ ਗੁੰਡਾ ਕਰਦੀ ਲਾ ਲਓ ਜਿਹੜਾ ਕੋਸ ਮਰਜ਼ੀ ਲਾ ਲਓ ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ ਚੰਨੀਆ ਚੋਰੀਆਂ ਹੁੰਦੀਆਂ ਨੇ ਉਹ ਤਾਂ ਪੁਲਸ ਤੋਂ ਖੜੀਆਂ ਨਹੀਂ ਜਾਂਦੀਆਂ ਹੈਗੀਆਂ ਆ ਵਿਚਾਰਾ ਸ਼ਰੀਫ ਦੁਕਾਨਦਾਰ ਮਾਰਨ ਆਲਾ ਕਰਤਾ ਅੰਦਰ ਫੁੱਟ ਫੁੱਟ ਕੇ ਕਿਹੜੀ ਕੰਪਨੀ ਦਾ ਰੋਲਾ ਪਿਆ ਏ ਤੁਹਾਡਾ ਕੋਈ ਸੁਪਰੀਮ ਦਾ ਮਾਲ ਸੀ ਜੀ ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ ਇਹ ਬਿੱਲ ਦਿਖਾਣ ਲਈ ਵੀ ਤਿਆਰ ਕੀ ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜੀਤੋ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ ਉਹ ਤੋਂ ਚੈੱਕ ਕਰੋ ਜੀ ਸਾਡੇ ਕੋਲ ਕੀ ਹੈ ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਹੈ ਆਪਣੀ ਵਾਲੇ